ਬੜੇ ਔਖੇ ਨੇ ਤਰੱਕੀ ਵਾਲੇ ਰਾਹ ਲੋਕੋ, ਐਨੀ ਭੀੜ ਚੋਂ ਔਖਾ ਕਮਾਇਆ ਨਾਮ ਜਾਂਦਾ। ਸੱਚੇ ਪਾਤਸ਼ਾਹ ਨੇ ਸ਼ੌਹਰਤ ਦੇ ਪਾਏ ਤਗਮੇ, ਬੁਝਾਰਤਾਂ ਨਾਲ ਨੀ ਪਹਾੜ ਢਾਇਆ ਜਾਂਦਾ। ਅਸੀਸਾਂ ਮਾਂ ਦੀਆਂ, ਬੀਬੀ ਦੀਆਂ ਅਸੀਸਾਂ, ਯੁੱਧਵੀਰ ਮਾਣਕ ਨੂੰ ਤੁਹਾਡੀਆਂ ਅਸੀਸਾਂ, ਇਸੇ ਤਰ੍ਹਾਂ ਅਸੀਸਾਂ ਦੇ ਕਰਿਓ, ਅਰਦਾਸਾਂ ਰੱਖਿਓ ਬਸ। ਅਸੀਸਾਂ ਮਾਂ ਦੀਆਂ ਤੇ ਬਾਪੂ ਦੀਆਂ ਹੱਲਾ ਸ਼ੇਰੀਆਂ ਨੇ, ਹੱਲਾ ਸ਼ੇਰੀਆਂ ਨੇ ਮੈਨੂੰ ਇਹ ਸ਼ੇਰ ਬਣਾਇਆ। ਮੈਨੂੰ ਅੱਜ ਵੀ ਸੀਨ ਯਾਦ ਹੈ, ਮੈਂ ਹਮੇਸ਼ਾ ਮੈਂਸ਼ਨ ਕਰਦਾ ਹੁੰਦਾ, ਲੱਕੀ ਸਿੰਘ ਦੁਰਗਾਪੁਰੀਆ ਮੁੰਡਾ ਪੇਂਡੂ ਆ ਵੇ 4 ਸਾਲ ਦਾ ਸੀ। ਮੇਰੇ ਚਾਚਾ ਜੀ ਅਜੀਤ ਸਿੰਘ ਬੈਂਸ ਹੁਣ ਇਸ ਦੁਨੀਆ ਤੇ ਨਹੀਂ ਰਹੇ, ਲੇਕਿਨ ਮੈਂ ਉਹਨਾਂ ਦੇ ਮੋਢੇ ਨਹੀਂ ਭੁੱਲ ਸਕਦਾ ਕਿ ਉਹਨਾਂ ਨੇ ਮੋਢਿਆਂ ਤੇ ਜਸਵਿੰਦਰ ਨੂੰ ਚੱਕਿਆ ਸੀ, ਜਿਹੜਾ Jazzy b ਬਾਅਦ ਦੇ ਵਿੱਚ ਬਣਿਆ। ਮੈਂ ਅੱਜ ਵੀ ਪੂਜਦਾ ਚਾਚੇ ਜੀਤ ਦੇ ਮੋਢਿਆਂ ਨੂੰ, ਮੈਂ ਅੱਜ ਵੀ ਪੂਜਦਾ ਚਾਚੇ ਅਜੀਤ ਦੇ ਮੋਢਿਆਂ ਨੂੰ, ਜਿਨ੍ਹਾਂ ਮੋਢਿਆਂ ਨੇ ਮੈਨੂੰ ਮਾਣਕ ਸਾਹਿਬ ਦਿਖਾਇਆ। ਉੱਤੋਂ ਕਰਾਂ ਸਤਿਕਾਰ ਤਰਲੋਕ ਸਿੰਘ ਕੂਨਰ ਦਾ। ਪਹਿਲਾ ਜਿਹੜਾ ਰੋਖਾ ਲਾਉਣਾ ਔਖਾ ਹੁੰਦਾ, ਮੁੜ ਕੇ ਪਾਣੀ ਦਾ ਪਾਉਂਦੇ ਰਹਿੰਦੇ ਨੇ। ਘਰ ਦੇ ਤਾਂ ਸਾਡੇ ਵੀ ਸੀ, ਲੇਕਿਨ ਕਹਿੰਦੇ ਮੁੰਡਾ ਐਵੇਂ ਕਰਦਾ, ਇਹਨੇ ਕੀ ਕਰਨਾ। ਬੌਸ ਦੇ ਨਾਲ ਮੈਂ ਕੰਮ ਕਰਦਾ ਹੁੰਦਾ ਸੀ, ਛੱਤਾਂ ਦਾ ਕੰਮ। ਅੱਜ ਵੀ ਕਹਿੰਦੇ ਪ੍ਰਾਊਡ ਆ, ਕੈਨੇਡਾ ਦੇ ਵਿੱਚ ਛੱਤਾਂ ਤੇ ਕੰਮ ਕਰਦੇ ਸੀ, ਲੇਕਿਨ ਬੌਸ ਨੇ ਮੈਨੂੰ ਕੰਮ ਤੇ ਲੈ ਜਾਣਾ, ਕੰਮ ਕੁੰਮ ਕੀ ਕਰਾਉਣਾ, ਗਾਣੇ ਸੁਣੀ ਜਾਣੇ। ਲੇਕਿਨ ਪਹਿਲੀ ਟੇਪ ਦੇ ਪੈਸਾ ਉਹਨਾਂ ਨੇ ਲਾਇਆ ਸੀ। ਤਰਲੋਕ ਸਿੰਘ ਕੂਨਰ ਦੇ ਨਾਂ ਤੇ ਤਾੜੀ ਮਾਰ ਦਿਓ। ਉੱਤੋਂ ਕਰਾਂ ਸਤਿਕਾਰ ਤਰਲੋਕ ਸਿੰਘ ਕੂਨਰ ਦਾ, ਪਹਿਲੀ ਟੇਪ ਤੇ ਜਿਨ੍ਹਾਂ ਸਾਰਾ ਪੈਸਾ ਲਾਇਆ, ਹੋ ਧਰਤੀ ਗੋਰਿਆਂ ਦੀ ਤੇ ਨਾਮ ਦੁਰਗਾਪੁਰੀਆ। ਮਾਣਕ ਸਾਹਿਬ ਦੇ ਚੇਲੇ ਨੇ ਬਸ ਨਾਮ ਕਮਾਇਆ। ਨਿੰਦਰ ਮੋਰਾਂ ਵਾਲੀਆ ਸੱਚ ਲਿਖਦਾ, ਤੁਹਾਡੇ ਪਿਆਰ ਨੇ Jazzy b ਨੂੰ ਮਹਾਰਾਜਾ ਬਣਾਇਆ। ਝੱਟ ਹੇਠ ਚੰਡੋਰੇ ਦੇ ਸੌ ਗਿਆ ਪੱਟ ਦਾ ਸਰਾਣਾ ਲਾ ਕੇ।
ਜੱਟ ਹੇਠ ਚੰਡੋਰੇ ਦੇ ਸੌਂ ਗਿਆ ਪੱਟ ਦਾ ਸਰਾਣਾ ਲਾ ਕੇ, ਚੜ ਕੱਟ ਕੇ ਸਿਆਲਾਂ ਤੋਂ ਘੇਰਿਆ ਮਿਰਜ਼ਾ ਬਲ ਵਿੱਚ ਮਾਨਕਾਂ ਦੀਆਂ ਸਹਿਵਾਂ ਨੇ, ਮਾਨਕਾਂ ਦੀਆਂ ਸਹਿਵਾਂ ਨੇ ਮੋਢਿਓਂ ਜੱਟ ਨੂੰ ਹਲੂਣ ਜਗਾਤਾ। ਸਹਿਵਾ ਬਣੀ ਭਰਾਵਾਂ ਦੀ ਭਾਈਆਂ ਤੋਂ ਯਾਰ, ਸਹਿਵਾ ਬਣੀ ਭਰਾਵਾਂ ਦੀ ਭਾਈਆਂ ਤੋਂ ਯਾਰ ਮਰਾਦਾ। ਇੱਕ ਵਾਰੀ ਉਸਤਾਦ ਜੀ ਨੂੰ ਯਾਦ ਕਰਕੇ ਨਾਲ ਨਾਲ ਤਾੜੀਆਂ ਮਾਰਨੀਆਂ, ਨਾਲ ਨਾਲ ਗੀਤ। ਆਜੋ ਸਾਰੇ ਜਣੇ। ਸੋਹਣੇ ਬੋਲ ਸ਼ਮੀਰੇ ਦਾ, ਸੋਹਣੇ ਬੋਲ ਸ਼ਮੀਰੇ ਦਾ, ਸੋਟੀ ਡੁੱਬ ਗਈ ਡਲੀ ਦੀ ਪੈ ਗਈ, ਭੀਖੀ ਵੇ ਖਾਨ ਦੀ ਤਾਂ ਪਰਾਂ ਹੋ ਮੁੱਠੀਆਂ ਮੀਚ ਕੇ ਬਹਿ ਗਈ। ਰੰਗ ਚੜ੍ਹਦੇ ਤਰਕਸ਼ ਨੂੰ ਕੱਖਾਂ ਤੋਂ ਹੌਲਾ ਜੱਟ ਬਣਾਤਾ। ਸਹਿਵਾ ਬਣੀ ਭਰਾਵਾਂ ਦੀ ਭਾਈਆਂ ਤੋਂ ਯਾਰ ਮਰਾਦਾ, ਸਹਿਵਾ ਬਣੀ ਭਰਾਵਾਂ ਦੀ ਭਾਈਆਂ ਤੋਂ ਯਾਰ ਮਰਾਦਾ। ਆਇਆ ਉਹ ਉਸਤਾਦ ਜੀ ਦੇ ਪੁਰਾਣੇ ਆਸ਼ਿਕ, ਪੁਰਾਣੇ ਸੱਜਣ ਮਿੱਤਰ ਜਿਹੜੇ ਖਾੜੇ ਦੇਖਣ ਜਾਂਦੇ ਹੁੰਦੇ ਸੀ, ਇਹਨਾਂ ਦੇ ਨਾਂ ਤੇ ਤਾੜੀ ਮਾਰਦੇ। ਬਜ਼ੁਰਗਾਂ ਤੋਂ ਅੱਜ ਬੈਠਣ ਦਾ ਮੈਨੂੰ ਮੌਕਾ ਮਿਲਿਆ ਤੇ ਕਿਹੋ ਜਿਹੀਆਂ ਗੱਲਾਂ ਦੱਸੀਆਂ ਨੇ, ਸਵਾਦ ਉੱਥੇ ਆਉਂਦਾ ਵੀ ਜਦੋਂ ਬੰਦਾ ਇਸ ਦੁਨੀਆ ਦੇ ਵਿੱਚ ਵੀ ਹੋਵੇ ਨਾ ਤੇ ਉਹਦੀ ਸਿਫਤ ਜਦੋਂ ਸੁਣੀ ਜਾਂਦੀ ਨਾ। ਅਸੀਂ ਇੰਨਾ ਪਿਆਰ ਕਰਦੇ ਉਸਤਾਦ ਜੀ ਨੂੰ ਵੀ ਅੱਜ ਦਿਲ ਬਾਗੋ ਬਾਗ ਹੋ ਗਿਆ। ਜੱਗੀ ਦੇ ਡੈਡ ਦੇ ਨਾਲ ਬੈਠੇ ਸੀ ਇਹਨਾਂ ਦੇ ਘਰੇ ਤੇ ਇਹਨਾਂ ਨੇ ਪੁਰਾਣੀਆਂ ਗੱਲਾਂ ਦੱਸੀਆਂ ਵੀ ਜਦੋਂ ਇੰਨੀ ਯਾਰੀ ਪੈ ਗਈ ਉਸਤਾਦ ਜੀ ਦੇ ਨਾਲ, ਫਿਰ ਜਦੋਂ ਉੱਧਰ ਤੇ ਲੰਘਦੇ ਹੁੰਦੇ ਸੀ ਜੀਟੀ ਰੋਡ ਦੇ ਉੱਤੇ ਹੀ ਬੁਲਾ ਲੈਂਦੇ ਸੀ ਵੀ ਆ ਜਾਓ ਮਿੱਤਰੋ ਮਿਲੀਏ। ਤੇਰੇ ਨੱਕ ਦਾ ਕੋਕਾ ਨੀ ਪਿਆ ਦੱਸਦਾ ਏ ਨੀ ਤੂੰ ਤੇ ਕਰਨਾ ਸੀ ਧੋਖਾ, ਹਾਏ ਹੀਰੀਏ ਨੀ ਤੂੰ ਤੇ ਕਰਨਾ ਸੀ ਧੋਖਾ। ਜਿਹਦੇ ਰੱਬ ਵਰਗੋ ਤੁਹਾਡੇ ਨੂੰ ਉਸਤਾਦ ਜੀ ਨਜ਼ਰ ਆਉਂਦੇ ਨੇ, ਮੈਨੂੰ ਉਹੀ ਦੱਸਦੇ ਨੇ। ਤੇਰੇ ਹੱਥਾਂ ਦੇ ਛੱਲੇ ਨੀ, ਹੱਥਾਂ ਦੇ ਛੱਲੇ ਨੀ, ਤੇਰੇ ਹੱਥਾਂ ਦੇ ਛੱਲੇ ਨੀ, ਹਾਂ ਹੱਥਾਂ ਦੇ ਛੱਲੇ ਨੀ ਪਏ ਦੱਸਦੇ ਨੇ ਨੀ ਯਾਰ ਰਹਿ ਜਾਣੇ ਕੱਲੇ।
ਹਾਏ ਹੀਰੀਏ ਨੀ ਯਾਰ ਰਹਿ ਗਏ ਨੇ ਕੱਲੇ। ਆਇਆ Love you, I love you. ਉਹਨਾਂ ਨੂੰ ਆਲਾਂ ਤੋਂ ਬਜ਼ੁਰਗਾਂ ਨੂੰ, ਆਲਾਂ ਤੋਂ ਬਜ਼ੁਰਗਾਂ ਨੂੰ। ਅੱਜ ਵਾਕਈ ਉਸਤਾਦ ਜੀ ਦੱਸ ਗਏ ਮੈਨੂੰ, thank you. ਇੰਨੀਆਂ ਤੁਸੀਂ ਗੱਲਾਂ ਦੱਸੀਆਂ ਉਹਨਾਂ ਦੀਆਂ, ਇਸੇ ਤਰ੍ਹਾਂ ਰੱਖਿਓ ਥੋੜਾ ਥੋੜਾ। ਰਾਮ ਲਾਲ ਜੀ ਨਾ ਅੰਕਲ ਜੀ ਦਾ ਨਾਮ। ਹਾਂਜੀ ਆਇਆ। ਤੇਰੀ ਲਾਲ ਵੇ ਡੋਰੀ, ਲਾਲ ਵੇ ਡੋਰੀ, ਤੇਰੀ ਲਾਲ ਵੇ ਡੋਰੀ, ਲਾਲ ਵੇ ਡੋਰੀ ਪਈ ਦੱਸਦੀ ਏ ਨੀ ਤੇਰੀ ਪੈਣੀ ਐ ਜੁਦਾਈ। ਹਾਏ ਨੀ ਹੁਣ ਪੈਣੀ ਐ ਜੁਦਾਈ। ਉਸਤਾਦ ਜੀ ਨੂੰ ਯਾਦ ਕਰਕੇ ਤਾੜੀਆਂ ਇੱਕ ਵਾਰੀ ਸਾਰੇ ਜਣੇ ਨਾਲ ਨਾਲ। ਆਰਾਮ ਨਾਲ ਵੀਰੇ, ਆਰਾਮ ਨਾਲ, ਧੱਕੇ ਨਹੀਂ ਮਾਰਨੇ ਸਾਰੇ ਨੇ। ਆਇਆ। ਤੇਰੀ ਲਾਲ ਵੇ ਘੋੜੀ, ਲਾਲ ਵੇ ਘੋੜੀ, ਤੇਰੀ ਲਾਲ ਵੇ ਘੋੜੀ, ਹਾਂ ਲਾਲ ਵੇ ਘੋੜੀ ਪਈ ਦੱਸਦੀ ਏ ਨੀ ਸਾਡੀ ਟੁੱਟ ਗਈ ਏ ਜੋੜੀ। ਜਾ ਲੁੱਟੀਏ ਨੀ ਸਾਡੀ ਟੁੱਟ ਗਈ ਏ ਜੋੜੀ। ਹਾਏ ਜਾ ਲੁੱਟੀਏ ਨੀ ਸਾਡੀ ਟੁੱਟ ਗਈ ਏ ਜੋੜੀ। ਆ ਜਾ। ਦੁਸ਼ਮਣ ਨਾਲ ਪੰਗਾ ਲਈਏ, ਮੁੜ ਕੇ ਨਾ ਢਿੱਲੇ ਪਈਏ। ਦੁਸ਼ਮਣ ਨਾਲ ਪੰਗਾ ਲਈਏ, ਮੁੜ ਕੇ ਨਾ ਢਿੱਲੇ ਪਈਏ। ਨੱਕ ਵਿੱਚ ਦਮ ਕਰਕੇ ਰਹੀਏ, ਐਵੇਂ ਕੋਈ ਨਹੀਂ ਹੁੰਦਾ ਨੀ। ਇੱਕ ਵਾਰੀ ਲੱਗਿਆ ਵੇਲਾ ਮੁੜ ਕੇ ਹੱਥ ਆਉਂਦਾ ਨਹੀਂ। ਇੱਕ ਵਾਰੀ ਲੱਗਿਆ ਵੇਲਾ ਮੁੜ ਕੇ ਹੱਥ ਆਉਂਦਾ ਨਹੀਂ। ਇੱਕ ਵਾਰੀ ਲੱਗਿਆ ਵੇੜਾ। ਯੈਸ, ਪਿੱਛੇ ਨੂੰ ਹੋ ਜਾਣੀ ਸਾਰਿਆਂ ਨੇ, ਪਿੱਛੇ ਨੂੰ। ਮੁੰਡਾ ਮਾਮੇ ਦਾ ਕਹਿੰਦਾ ਪਿੱਛੇ ਨੂੰ ਆ ਜਾ। ਯਦਵੀਰ, ਲਵ you. ਉਸਤਾਦ ਜੀ ਨੰਬਰ 1 ਮੈਨ। ਮਾਂ ਜੈਸਾ ਕੜ ਸ਼ਾਮਾ ਬੂਟਾ ਮੈਨੂੰ ਜੱਗ ਵਿੱਚ ਨਜ਼ਰ ਨਾ ਆਵੇ, ਜਿਸ ਤੋਂ ਲੈ ਕੇ ਛਾਂ ਉਧਾਰੀ ਰੱਬ ਨੇ ਸਵਰਗ ਬਣਾਏ। ਹੋਰ ਦੁਨੀਆ ਦੇ ਬੂਟੇ ਝੜ ਸੁੱਕਦਿਆਂ ਸੁੱਕ ਜਾਵਣ, ਪਰ ਵੇ ਫੁੱਲਾਂ ਦੇ ਮੁਰਝਾਇਆ ਇਹ ਬੂਟਾ ਸੁੱਕ ਜਾਵੇ। ਬਾਈ ਜੀ, ਗੀਤ ਅੱਜ ਵੀ ਬਹੁਤ ਆਉਂਦੇ ਨੇ, ਬਹੁਤ ਆਣੇ ਨੇ। ਉਸਤਾਦ ਜੀ ਹਮੇਸ਼ਾ ਕਹਿੰਦੇ ਸੀ, ਭੂਆ ਜੀ, ਮਾਮੀ ਜੀ। ਮੈਂ ਤਾਂ ਮਾਮੀ ਕਹਿੰਦਾ ਸੀ, ਪਿੱਛੇ ਭੂਆ ਕਹੀ ਜਾਂਦੇ ਆ ਲੱਗਦਾ। ਤਾਂ ਕੋਈ ਨਹੀਂ, ਮਾਂ ਤਾਂ ਮਾਂ ਹੀ ਹੈ ਨਾ, ਮਾਮੀ ਭੂਆ ਸਾਰੇ ਹੀ। ਆ ਮਾਂ ਹੁੰਦੀ ਏ ਮਾਂ ਦੁਨੀਆ ਵਾਲਿਓ, ਆ ਮਾਂ ਠੰਡੜੀ ਛਾਂ ਦੁਨੀਆ ਵਾਲਿਓ। ਸਾਡੇ ਉਸਤਾਦ ਜੀ ਇਹੋ ਜਿਹੀਆਂ ਚੀਜ਼ਾਂ ਕਹਿ ਗਏ ਨੇ। ਉਹ ਕਹਿੰਦੇ ਸੀ ਮੰਦਰ ਮਸੀਤਾਂ ਗੁਰਦਾਰੇ ਮੱਥੇ ਟੇਕਣ ਦਾ ਕੋਈ ਫਾਇਦਾ ਨਹੀਂ ਜੇ ਆਪਣੇ ਬੁੱਢੇ ਮਾਂ ਬਾਪ ਤੂੜੀ ਵਾਲੇ ਘਰ ਪਏ ਆ। ਤੂੜੀ ਵਾਲਾ ਕਮਰਾ ਬਦਲ ਗਿਆ, ਗੱਲ ਤਾਂ ਉਹੀ ਆ, ਤੂੜੀ ਕੱਢਦੀ ਆ। ਹੁਣ ਥੋੜ੍ਹਾ ਜਿਹਾ ਮਾਡਰਨ ਬਣ ਗਿਆ, ਜਿਹਨੂੰ ਕਹਿੰਦੇ ਨੇ ਓਲਡ ਏਜ ਹੋਮ। ਵੀ ਜਦੋਂ ਬੰਦਾ ਬੁੱਢਾ ਹੋ ਜਾਵੇ, ਜਦੋਂ ਸੇਵਾ ਕਰਨ ਦਾ ਮੌਕਾ ਆਉਂਦਾ ਨਾ, ਉਦੋਂ ਕਹਿੰਦੇ ਛੱਡਿਆ ਹੁਣ ਸਾਤੋਂ ਨਹੀਂ ਸੰਭਾਲ ਜਾਂਦੇ। ਵੀ ਜਦੋਂ ਤੁਹਾਡੇ ਡਾਈਪਰ ਚੇਂਜ ਕਰਦੇ ਹੁੰਦੇ ਸੀ, ਉਦੋਂ ਤਾਂ ਉਹਨੇ ਕਦੇ ਨਹੀਂ ਕਿਹਾ ਸਾਤੋਂ ਨਹੀਂ ਹੁੰਦਾ। ਸੋ ਆ ਬੱਚਿਆਂ ਨੂੰ ਬੇਨਤੀ ਆ, ਆ ਜਿਹੜੇ ਬਾਬਿਆਂ ਦੇ ਤਵੀਤ ਤਬੂਤ ਲੈਂਦੇ ਫਿਰਦੇ, ਉਹਨਾਂ ਨੇ ਕੁੱਖ ਨਹੀਂ ਦੇਣਾ, ਮਾਂ ਪਿਓ ਨੇ ਦੇਣਾ। ਉਹਨਾਂ ਦੀ ਸੇਵਾ ਕਰਿਆ ਕਰੋ, ਉਹਨਾਂ ਦੀ ਸੇਵਾ, ਉਹਨਾਂ ਦੇ ਚਰਨਾਂ ਦੇ ਵਿੱਚ ਹੀ ਰੱਬ ਆ। ਜਿਹੜਾ ਯੰਗ ਆਉਣ ਵਾਲਾ ਸਾਡੀ ਪਨੀਰੀ ਆ, ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ, ਕਿਸੇ ਬਾਬੇ ਬੂਬੇ ਦੇ ਮਗਰ ਨਾ ਲੱਗਿਓ, ਸਾਡੇ ਉਸਤਾਦ ਜੀ ਤਾਂ ਬਾਬਿਆਂ ਦੇ ਬਹੁਤ ਖਿਲਾਫ ਸੀ। ਉਹਦਾ ਕਈ ਗੱਲਾਂ ਨੇ ਹੁਣ ਮੈਂ ਦੱਸ ਨਹੀਂ ਸਕਦਾ, ਬੀਬੀ ਹੱਸੀ ਜਾਂਦੀ ਆ ਉਹਦੇ ਵਿੱਚ। ਉਹਦਾ ਕਹਿੰਦੇ ਮੈਨੂੰ ਐਵੇਂ ਹੀ ਲੈ ਜਾਂਦੀ ਧੱਕੇ ਨਾਲ ਸਰਬਜੀਤ, ਮੈਂ ਕਿਤੇ ਇਦਾਂ ਹਟਦਾ, ਮੈਂ ਤਾਂ ਬਾਬਾ ਕਹਿੰਦੇ ਐਂ ਕਰ ਤੂੰ। ਤਾੜੀ ਮਾਰ ਲਓ ਉਸਤਾਦ ਜੀ ਨੂੰ, ਤੇ ਉਹੀ ਆ ਗੱਲਾਂ ਸੱਚੀਆਂ ਸੀ, ਕੌੜੀਆਂ ਸੀ, ਫੱਕਰ ਬੰਦੇ ਸੀ, ਸਿੱਧੀਆਂ ਮੂੰਹ ਤੇ ਕਹਿੰਦੇ ਸੀ। ਮਾਂ ਬਿਨਾਂ ਕੋਈ ਨਾ ਲਾਡ ਲਡਾਉਂਦਾ, ਰੋਂਦਿਆਂ ਨੂੰ ਨਾ ਚੁੱਪ ਕਰਾਉਂਦਾ। ਮਾਂ ਬਿਨਾਂ ਕੋਈ ਨਾ ਲਾਡ ਲਡਾਉਂਦਾ, ਰੋਂਦਿਆਂ ਨੂੰ ਨਾ ਚੁੱਪ ਕਰਾਉਂਦਾ। ਕੋਈ ਨਹੀਂ ਫੜਦਾ ਬਾਂਹ ਦੁਨੀਆ ਵਾਲਿਓ, ਮਾਂ ਦੁਨੀਆ ਵਾਲਿਓ, ਮਾਂ ਠੰਡੜੀ ਛਾਂ ਦੁਨੀਆ ਵਾਲਿਓ। ਜਿੰਨੀ ਸੇਵਾ ਸਾਡੀ ਬੀਬੀ ਨੇ ਕੀਤੀ ਹੈ, ਉਸਤਾਦ ਜੀ ਦੀ ਵੀ ਇੰਨੀ ਸੇਵਾ ਕੀਤੀ ਹੈ ਕੋਈ ਜਨਾਨੀ ਕਰ ਨਹੀਂ ਸਕਦੀ, ਤੇ ਯੁੱਧਵੀਰ ਦੀ ਵੀ ਇੰਨੀ ਸੇਵਾ ਆ ਕੋਈ ਨਹੀਂ ਕਰ ਸਕਦਾ। ਤੇ ਜਿਹੜੀਆਂ ਅੱਜ ਵਾਲੀਆਂ ਆਉਂਦੀਆਂ ਨੇ, ਉਹ ਤਾਂ ਆਪਣੇ ਘਰ ਵਾਲੇ ਨੂੰ ਇੱਕ ਡੰਗ ਰੋਟੀ ਨਹੀਂ ਖਿਲਾਉਣੀਆਂ। ਚਾਰ ਬੰਦੇ ਆ ਜਾਣ ਨਾਲ, ਪਹਿਲੇ ਫੋਨ ਕਰਕੇ ਪੁੱਛ ਲੈਂਦੇ ਨਹੀਂ ਰੋਟੀ ਤਾਂ ਨਹੀਂ ਖਾਣੀ, ਇਹਨੇ ਰੋਟੀ ਤਾਂ ਨਹੀਂ ਖਾਣੀ, ਵੇਲੇ ਆ ਤਾਂ ਲੈਣ ਦੇ, ਜੇ ਆਉਣਗੇ ਤਾਂ ਫੇਰ ਹੀ ਪੁੱਛਾਂਗੇ। ਤੇ ਪੁਰਾਣੇ ਸਾਡੇ ਬੀਬੀ ਦੇ ਘਰੇ ਏਦਾਂ ਹੁੰਦਾ ਵੀ ਆਵੇ ਸਹੀ, ਰੋਟੀਆਂ ਦਾ ਢੇਰ ਹੀ ਲੱਗਿਆ ਹੁੰਦਾ। ਇਹ ਹੁੰਦਾ ਪਿਆਰ। ਤਾੜੀ ਮਾਰੋ ਬੀਬੀ ਜੀ ਨੂੰ ਇੱਕ ਵਾਰੀ ਸਾਰੇ ਜਣੇ। ਅੱਜ ਵਾਲੀਆਂ ਨੇ ਤਾਂ ਚਾਰ ਲਾ ਕੇ ਹੱਥ ਦੁਖਣ ਲੱਗ ਜਾਂਦੇ ਨੇ, ਆਨਲਾਈਨ ਹੀ ਆਰਡਰ ਕਰਦੀਆਂ, ਆਨਲਾਈਨ ਹੈ। ਹਾਂ, ਰੱਬਾ ਦੇਵ ਕਰੇ ਰਜੋਈ, ਬੱਚਿਆਂ ਦੀ ਮਾਂ ਮਰੇ ਨਾ ਕੋਈ। ਰੱਬਾ ਦੇਵ ਕਰੇ ਰਜੋਈ, ਬੱਚਿਆਂ ਦੀ ਮਾਂ ਮਰੇ ਨਾ ਕੋਈ। ਸਿਰ ਤੋਂ ਉੱਠਦੀ ਛਾਂ ਦੁਨੀਆ ਵਾਲਿਓ, ਓ ਮਾਂ ਹੁੰਦੀ ਐ ਮਾਂ ਦੁਨੀਆ ਵਾਲਿਓ, ਮਾਂ ਠੰਡੜੀ ਛਾਂ ਦੁਨੀਆ ਵਾਲਿਓ। ਇੱਕ ਹਾਜ਼ਰੀ ਲੱਕੀ ਸਿੰਘ ਦੁਰਗਾਪੁਰੀਆ ਲਾਊਗਾ, ਉਸ ਤੋਂ ਬਾਅਦ ਸਰਦਾਰ ਅਲੀ ਜੀ ਇੱਕ ਲਾ ਦੇ ਪੁੱਤਰ ਲਾ ਦੇ।
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਚੱਕਵਾਂ ਕੰਮ ਹੈ ਜੀ ਬਾਬਾ ਜੀ, ਦੂਜਾ ਕਾਲਾ ਭੈਰਵੀ ਸਰਦਾਰ ਅਲੀ ਸਾਹਿਬ, ਸੋ ਇਹਨਾਂ ਦੀ ਹਾਜ਼ਰੀ ਹੈ। ਸੋ ਚੰਦ ਲਾਈਨਾਂ ਸੁਣਾਉਂਗਾ ਬਸ, ਉਸਤਾਦ ਜੀ ਨੇ ਹਾਜ਼ਰੀ ਲਾ ਲਈ, ਆਪਾਂ ਨਾਲ ਹੀ ਇੱਕੋ ਹੀ ਗੱਲ ਹੈ। ਮਾਤਾ ਜੀ, ਬੀਬੀ ਜੀ ਸਾਡੇ ਯੁੱਧਵੀਰ ਮਾਨਕ ਬਾਈ। ਸੋ ਇੱਕ ਵਾਰੀ ਜਿਹੜੇ ਜਿਹੜੇ ਆਪਣੇ ਮਾਂ-ਬਾਪ ਨੂੰ ਪਿਆਰ ਕਰਦੇ ਨੇ, ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ। ਅਫਸਾਨਾ ਖਾਨ ਦੇ ਨਾਲ ਡਿਊਟ ਕੀਤਾ ਸੀਗਾ, ਉਹਦੇ ਚੰਦ ਲਾਈਨਾਂ ਬਸ ਉਹਦੀ। ਆਓ ਅੱਜ ਲੱਗਾ ਪਤਾ ਜੱਟ ਤੇ ਤੂੰ ਮਰੇ ਨਾ ਕਰੋ, ਤਾਈਓ ਲੱਕੀ ਲੱਕੀ ਨੇ ਤੱਕਣੇ ਨਾ ਕਰੋ। ਦਰਗਾਹਪੁਰੀਏ ਦੇ ਨਾਲ ਹੀ ਇੱਕ ਵਾਰੀ ਬੈਠ ਜਾ, ਮੈਂ ਕਿਹਾ ਫਿਰੇਂਗੀ ਤੂੰ ਮਿੱਤਰਾਂ ਦਾ ਨਾਮ ਰੱਟਦੀ, ਆ ਕਿੱਥੇ ਤੱਕ ਭੱਜਦੀ ਫਿਰੇਂਗੀ ਹਿਰਨੇ, ਮੈਂ ਕਿਹਾ ਹਮਰੇ ਸ਼ਿਕਾਰ ਉੱਤੇ ਲੱਗੀ ਜੱਟ ਦੀ। ਬਸ ਇੰਨੀ ਕੁ ਹਾਜ਼ਰੀ ਕਬੂਲ ਕਰਨੀ ਹੈ ਸਰਦਾਰ ਅਲੀ ਸਾਹਿਬ, ਕਿਉਂਕਿ ਅਸੀਂ ਤਾਂ ਗਾਉਂਦੇ ਰਹੇ ਨੇ। ਚਲੋ ਉਸਤਾਦ ਜੀ ਹਾਜ਼ਰੀ ਰਾਤੀ ਸਾਡੀ ਪ੍ਰਵਾਨ ਹੈ, ਪਰ ਜਿਹੜੇ ਸਾਡੇ ਰਿਸਪੈਕਟਡ ਸਰਦਾਰ ਅਲੀ ਸਾਹਿਬ, ਆ ਜਾਓ ਜੀ, ਉਹਨਾਂ ਦੀ ਹਾਜ਼ਰੀ ਹੈ ਜੀ, ਬਹੁਤ ਟਾਈਮ ਤੋਂ ਵੇਟ ਕਰ ਰਹੇ ਨੇ। ਆ ਜਾਓ ਜੀ, ਤਾੜੀ ਮਾਰ ਦਿਓ ਇੱਕ ਵਾਰੀ, ਜ਼ੋਰਦਾਰ ਤਾੜੀ ਮਾਰ ਦਿਓ। ਜੰਗਲ ਮਾਛੀਵਾੜੇ ਦਾ, ਕਿਆ ਬਾਤ। ਆ ਜਾਓ ਬਾਬਾ ਜੀ, ਆਈ ਸਰਦਾਰ ਜੀ ਤੁਸੀਂ।
ਸਾਰਿਆਂ ਨੂੰ ਬਾਈ ਜੀ ਸਤਿ ਸ਼੍ਰੀ ਅਕਾਲ। ਬਹੁਤ ਪਿਆਰ ਸਤਿਕਾਰ ਤੁਸੀਂ ਕਲਾਕਾਰਾਂ ਨੂੰ ਦੇ ਰਹੇ ਹੋ, ਮੈਂ ਸ਼ੁਕਰਗੁਜ਼ਾਰ ਹਾਂ। ਤੇ ਕੁਲਦੀਪ ਮਾਣਕ ਸਾਹਿਬ ਇੱਕ ਐਸਾ ਲੀਜੈਂਡ ਨਾਮ ਹੈ ਵਰਲਡ ਦਾ, ਜਿਨ੍ਹਾਂ ਨੇ ਪੰਜਾਬੀ ਗਾਇਕੀ ਨੂੰ ਪੂਰੇ ਵਰਲਡ ਦੇ ਵਿੱਚ ਰੋਸ਼ਨ ਕੀਤਾ। ਇੱਕ।